ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਫਿਲਮ ਉੜਤਾ ਪੰਜਾਬ ਦੀ ਸਕਰੀਨਿੰਗ ਦੇ ਹੁਕਮ ਦਿੱਤੇ ਨੇ। ਇਸ ਸਕਰੀਨਿੰਗ ਵਿੱਚ ਤੈਅ ਹੋਵੇਗਾ ਕਿ ਫਿਲਮ ਜਨਤਾ ਵਿੱਚ ਵਿਖਾਉਣ ਯੋਗ ਹੈ ਜਾਂ ਫਿਰ ਨਹੀਂ। ਉਧਰ ਬੰਬੇ ਹਾਈ ਕੋਰਟ ਨੇ ਇਸ ਫਿਲਮ ਨੂੰ ਇੱਕ ਕੱਟ ਦੇ ਨਾਲ ਏ ਸਰਟੀਫਿਕੇਟ ਦੇਣ ਦਾ ਹੁਕਮ ਜਾਰੀ ਕਰ ਦਿੱਤਾ ਸੀ। ਬੰਬੇ ਹਾਈ ਕੋਰਟ ਵੱਲੋਂ ਹਰੀ ਝੰਡੀ ਮਿਲਣ ਤੇ ਫਿਲਮ ਰਿਲੀਜ਼ ਹੋਣ ਦਾ ਰਾਹ ਪੱਧਰਾ ਹੋ ਗਿਆ ਸੀ। ਬਾਲੀਵੁੱਡ ਅਦਾਕਾਰਾ ਕਰਿਸ਼ਮਾ ਕਪੂਰ ਅਤੇ ਉਹਨਾਂ ਦੇ ਪਤੀ ਸੰਜੇ ਕਪੂਰ ਦਾ ਤਲਾਕ ਹੋ ਗਿਆ। ਮੁੰਬਈ ਕੋਰਟ 'ਚ ਦੋਹਾਂ ਦਾ ਤਲਾਕ ਹੋਇਆ ਅਤੇ ਦੋਵੇਂ ਕਾਨੂੰਨੀ ਤੌਰ ਤੇ ਅਲੱਗ ਹੋ ਗਏ ਨੇ। 2003 ਵਿੱਚ ਕਰਿਸ਼ਮਾ ਨੇ ਦਿੱਲੀ ਦੇ ਬਿਜ਼ਨਸਮੈਨ ਸੰਜੇ ਕਪੂਰ ਨਾਲ ਵਿਆਹ ਕੀਤਾ ਸੀ ਅਤੇ ਸਾਲ 2010 ਦੇ ਵਿੱਚ ਕਰਿਸ਼ਮਾ ਸੰਜੇ ਤੋਂ ਅਲੱਗ ਰਹਿਣ ਲੱਗੀ ਸੀ। ਸਾਲ 2012 ਦੇ ਵਿੱਚ ਦੋਹਾਂ ਨੇ ਤਲਾਕ ਦੀ ਅਰਜ਼ੀ ਦਾਇਰ ਕੀਤੀ ਸੀ। ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਸੰਜੇ ਦੱਤ ਆਪਣੀ ਉਮਰ ਦੇ ਮੁਤਾਬਕ ਫਿਲਮਾਂ 'ਚ ਕੰਮ ਕਰਨਾ ਚਾਹੁੰਦੇ ਨੇ। ਸੰਜੇ ਦੱਤ ਤੋਂ ਉਹਨਾਂ ਦੀ ਆਉਣ ਵਾਲੀ ਫਿਲਮ ਬਾਰੇ ਪੁੱਛਿਆ ਗਿਆ, ਜਿਸ 'ਚ ਉਹਨਾਂ ਦੀ ਇੱਕ ਬੇਟੀ ਵੀ ਹੋਵੇਗੀ, ਤਾਂ ਉਹਨਾਂ ਨੇ ਕਿਹਾ ਕਿ ਮੇਰੇ ਤੋਂ ਇਹ ਉਮੀਦ ਨਾ ਰੱਖੋ ਕਿ ਮੈਂ ਆਲੀਆ ਨਾਲ ਰੋਮਾਂਸ ਕਰਾਂਗਾ। ਮੈਂ ਅਜਿਹੀਆਂ ਫਿਲਮਾਂ ਕਰਾਂਗਾ ਜੋ ਮੇਰੀ ਉਮਰ ਨੂੰ ਸੂਟ ਕਰਨਗੀਆਂ। ਬਾਲੀਵੁੱਡ ਅਦਾਕਾਰਾ ਸਨਾ ਖਾਨ ਸ਼ਰਮਨ ਜੋਸ਼ੀ ਨਾਲ ਕੰਮ ਕਰਨ ਨੂੰ ਲੈ ਕੇ ਉਤਸ਼ਾਹਿਤ ਹੈ। ਸਨਾ ਖਾਨ ਸ਼ਰਮਨ ਜੋਸ਼ੀ ਨਾਲ ਫਿਲਮ ਵਜ੍ਹਾ ਤੁਮ ਹੋ 'ਚ ਕੰਮ ਕਰਦੀ ਨਜ਼ਰ ਆਵੇਗੀ। ਫਿਲਮ ਦਾ ਨਿਰਦੇਸ਼ਨ ਹੇਟ ਸਟੋਰੀ 3 ਬਣਾਉਣ ਵਾਲੇ ਵਿਸ਼ਾਲ ਪਾਂਡੇ ਕਰ ਰਹੇ ਨੇ। ਫਿਲਮ 'ਚ ਗੁਰਮੀਤ ਚੌਧਰੀ ਵੀ ਨਜ਼ਰ ਆਉਣਗੇ। ਬਾਲੀਵੁੱਡ ਨਿਰਦੇਸ਼ਕ ਅਲੀ ਅੱਬਾਸ ਜ਼ਫਰ ਫਿਲਮ ਸੁਲਤਾਨ 'ਚ ਅਨੁਸ਼ਕਾ ਸ਼ਰਮਾ ਦੀ ਐਕਟਿੰਗ ਤੋਂ ਪ੍ਰਭਾਵਿਤ ਹੋਏ ਨੇ। ਅਲੀ ਅੱਬਾਸ ਜ਼ਫਰ ਨੇ ਸਲਮਾਨ ਖਾਨ ਅਤੇ ਅਨੁਸ਼ਕਾ ਸ਼ਰਮਾ ਨੂੰ ਲੈ ਕੇ ਫਿਲਮ ਸੁਲਤਾਨ ਬਣਾਈ ਹੈ। ਫਿਲਮ 'ਚ ਸਲਮਾਨ ਅਤੇ ਅਨੁਸ਼ਕਾ ਨੇ ਪਹਿਲਵਾਨ ਦੀ ਭੂਮਿਕਾ ਨਿਭਾਈ ਹੈ। ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਜੂਹੀ ਚਾਵਲਾ ਫਿਲਮ 'ਚ ਆਈਟਮ ਨੰਬਰ ਕਰਦੀ ਨਜ਼ਰ ਆਵੇਗੀ। ਜੂਹੀ ਨੇ ਆਪਣੇ ਫਿਲਮੀ ਕਰੀਅਰ 'ਚ ਕਈ ਤਰ੍ਹਾਂ ਦੇ ਕਿਰਦਾਰ ਨਿਭਾਏ ਨੇ, ਪਰ ਉਹ ਆਪਣੇ ਕੈਰੀਅਰ 'ਚ ਪਹਿਲੀ ਵਾਰੀ ਆਈਟਮ ਨੰਬਰ ਕਰਨ ਜਾ ਰਹੀ ਹੈ। ਜਾਣਕਾਰੀ ਮੁਤਾਬਕ ਜੂਹੀ ਆਈਟਮ ਡਾਂਸ ਕਿਸੇ ਬਾਲੀਵੁੱਡ ਫਿਲਮ 'ਚ ਨਹੀਂ, ਸਗੋਂ ਕੰਨੜ ਫਿਲਮ ਪੁਸ਼ਪਕ ਵਿਮਾਨ 'ਚ ਕਰਨ ਜਾ ਰਹੀ ਹੈ। ਬਾਲੀਵੁੱਡ ਦੇ ਮਸ਼ਹੂਰ ਡਿਜ਼ਾਈਨਰ ਮਨੀਸ਼ ਮਲਹੋਤਰਾ ਫਿਲਮੀ ਜਗਤ 'ਚ ਇੱਕ ਵੱਖਰੀ ਪਛਾਣ ਰੱਖਦੇ ਨੇ। ਬੀਤੇ ਦਿਨੀਂ ਉਹਨਾਂ ਨੇ ਆਪਣੇ ਘਰ 'ਚ ਇੱਕ ਖਾਸ ਪਾਰਟੀ ਰੱਖੀ। ਇਸ ਪਾਰਟੀ 'ਚ ਉਹਨਾਂ ਦੇ ਖਾਸ ਦੋਸਤ ਕਰੀਨਾ ਕਪੂਰ, ਕਰਿਸ਼ਮਾ ਕਪੂਰ, ਮਲਾਇਕਾ ਅਰੋੜਾ ਤੇ ਸੋਫੀ ਚੌਧਰੀ ਨਜ਼ਰ ਆਏ। ਇਸ ਦੇ ਇਲਾਵਾ ਦੀਪਿਕਾ ਪਾਦੂਕੋਣ ਅਤੇ ਕਰਨ ਜੌਹਰ ਵੀ ਸ਼ਾਮਲ ਹੋਏ। ਬਾਲੀਵੁੱਡ ਦੀ ਮਸ਼ਹੂਰ ਅਭਿਨੇਤਰੀ ਰਵੀਨਾ ਟੰਡਨ ਬੱਚਿਆਂ ਦੇ ਲਈ ਸਕੂਲ ਖੋਲ੍ਹਣਾ ਚਾਹੁੰਦੀ ਹੈ। ਰਵੀਨਾ ਨੇ 21 ਸਾਲ ਦੀਆਂ ਦੋ ਲੜਕੀਆਂ ਨੂੰ ਗੋਦ ਲਿਆ ਸੀ ਅਤੇ ਇੱਕ ਅਨਾਥ ਆਸ਼ਰਮ 'ਚ ਅੱਧੀ ਰਾਤ ਨੂੰ ਕੱਢੀਆਂ ਗਈਆਂ 30 ਕੁੜੀਆਂ ਨੂੰ ਸ਼ਰਨ ਦਿੱਤੀ ਸੀ। ਰਵੀਨਾ ਟੰਡਨ ਬੱਚਿਆਂ ਦੇ ਲਈ ਇੱਕ ਇਸ ਤਰ੍ਹਾਂ ਦਾ ਸਕੂਲ ਖੋਲ੍ਹਣ ਦਾ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੀ, ਜਿੱਥੇ ਬੱਚਿਆਂ ਨੂੰ ਵਪਾਰਕ ਹੁਨਰ ਸਿਖਾਇਆ ਜਾਵੇ। ਬਾਲੀਵੁੱਡ ਦੇ ਮਸ਼ਹੂਰ ਫਿਲਮ ਮੇਕਰ ਕਰਨ ਜੌਹਰ ਦੇ ਘਰ ਇੱਕ ਨਵਾਂ ਮਹਿਮਾਨ ਆਇਆ। ਦਰਅਸਲ ਕਰਨ ਘਰ 'ਚ ਇੱਕ ਨਵਾਂ ਡੌਗੀ ਲੈ ਕੇ ਆਏ ਨੇ। ਕਰਨ ਨੇ ਇੰਸਟਾਗ੍ਰਾਮ ਤੇ ਨੋਬੂ ਅਤੇ ਆਲੀਆ ਦੀ ਖੂਬਸੂਰਤ ਤਸਵੀਰ ਸ਼ੇਅਰ ਕੀਤੀ ਹੈ, ਜਿਸ 'ਚ ਆਲੀਆ ਡੌਗੀ ਨੂੰ ਕਿਸ ਕਰਦੀ ਨਜ਼ਰ ਆ ਰਹੀ ਹੈ। ਕਰਨ ਨੇ ਤਸਵੀਰ ਦੇ ਕੈਪਸ਼ਨ 'ਚ ਲਿਖਿਆ ਹੈ, ਪਰਿਵਾਰ ਦਾ ਨਵਾਂ ਮੈਂਬਰ ਨੋਬੂ ਜੌਹਰ। ਬਾਲੀਵੁੱਡ ਅਦਾਕਾਰ ਰਣਵੀਰ ਸਿੰਘ ਅੱਜਕੱਲ੍ਹ ਆਪਣੀ ਆਗਾਮੀ ਫਿਲਮ ਬੇਫਿਕਰ ਦੀ ਸ਼ੂਟਿੰਗ ਵਿੱਚ ਰੁੱਝੇ ਹੋਏ ਨੇ। ਉਹ ਇਸ ਫਿਲਮ 'ਚ ਆਪਣੇ ਕਿਰਦਾਰ ਨੂੰ ਬਿਹਤਰ ਬਣਾਉਣ ਲਈ ਕਾਫੀ ਮਿਹਨਤ ਕਰ ਰਹੇ ਨੇ। ਬਾਲੀਵੁੱਡ ਦੇ ਮਸ਼ਹੂਰ ਨਿਰਦੇਸ਼ਕ ਆਦਿੱਤਿਆ ਚੋਪੜਾ ਵੱਲੋਂ ਨਿਰਦੇਸ਼ਿਤ ਇਸ ਫਿਲਮ ਲਈ ਰਣਵੀਰ ਅੱਜਕੱਲ੍ਹ ਆਪਣੇ ਨਿੱਜੀ ਟ੍ਰੇਨਰ ਲਾਇਡ ਸਟੀਵਨਸ ਨਾਲ ਪੈਰਿਸ ਵਿੱਚ ਹਨ, ਜਿਨ੍ਹਾਂ ਨੇ ਰਣਵੀਰ ਦੀ ਫਿਟ ਬਾਡੀ ਵਾਲੀਆਂ ਤਸਵੀਰਾਂ ਸਾਂਝੀਆਂ ਕੀਤੀਆਂ।
ਹਾਕੀ ਦੇ ਜਾਦੂਗਰ ਦੇ ਨਾਮ ਨਾਲ ਮਸ਼ਹੂਰ ਮੇਜਰ ਧਿਆਨ ਚੰਦ ਦੀ ਜੀਵਨੀ ਜਲਦ ਹੀ ਪਰਦੇ ਤੇ ਨਜ਼ਰ ਆਵੇਗੀ। ਮੇਜਰ ਧਿਆਨ ਚੰਦ ਦੇ ਕਿਰਦਾਰ ਵਿੱਚ ਬਾਲੀਵੁੱਡ ਐਕਟਰ ਵਰੁਣ ਧਵਨ ਦਿਖਾਈ ਦੇਣਗੇ। ਲਗਭਗ 4 ਸਾਲ ਪਹਿਲਾਂ ਮੇਜਰ ਧਿਆਨ ਚੰਦ ਦੇ ਬੇਟੇ ਨੇ ਉਹਨਾਂ ਤੇ ਫਿਲਮ ਬਣਾਉਣ ਦੇ ਅਧਿਕਾਰ ਨਿਰਮਾਤਾ ਪੂਜਾ ਸ਼ੇਟੀ ਅਤੇ ਆਰਤੀ ਸ਼ੇਟੀ ਨੂੰ ਵੇਚੇ ਸਨ। ਬਾਲੀਵੁੱਡ ਦੇ ਸੁਪਰਸਟਾਰ ਆਮਿਰ ਖਾਨ ਆਪਣੀ ਲਾਜਵਾਬ ਐਕਟਿੰਗ ਅਤੇ ਆਪਣੇ ਨਵੇਂ ਲੁੱਕ ਵਿੱਚ ਬਦਲਾਅ ਕਰਨ ਲਈ ਜਾਣੇ ਜਾਂਦੇ ਨੇ। ਇਸ ਵਾਰ ਆਮਿਰ ਆਪਣੀ ਆਗਾਮੀ ਫਿਲਮ ਦੰਗਲ ਦੇ ਲੁੱਕ ਲਈ ਸੁਰਖੀਆਂ ਵਿੱਚ ਨੇ। ਹਾਲ ਹੀ 'ਚ ਆਮਿਰ ਦੀ ਇੱਕ ਫੋਟੋ ਵਾਇਰਲ ਹੋਈ ਹੈ, ਜਿਸ ਵਿੱਚ ਆਮਿਰ ਐਕਸਰਸਾਈਜ਼ ਕਰਦੇ ਦਿਖਾਈ ਦੇ ਰਹੇ ਨੇ। ਫੋਟੋ ਵਿੱਚ ਉਹਨਾਂ ਦੀ ਬਿਹਤਰੀਨ ਬਾਡੀ ਵੀ ਦਿਖ ਰਹੀ ਹੈ।